ਲੈ ਵੀ ਵੀਰੋ, ਤੇ ਜਿਹੜੀ ਬਰਸੀਨ ਵਾਲੀ ਸਰ੍ਹੋਂ ਸੀ ਆਪਾਂ ਨੇ, ਉਹ ਦੇਖੋ ਕੁੱਟਤੀ ਇੱਧਰ। ਤੇ ਇਹ ਸਰ੍ਹੋਂ ਆ ਵੀਰੋ ਜਿਹੜੀ ਕਣਕ ਦੇ ਆਲੇ ਦੁਆਲੇ ਆਪਾਂ ਵੱਢੀ ਸੀ, ਤੁਹਾਨੂੰ ਦਿਖਾਈ ਸੀ, ਉਹ ਸਰ੍ਹੋਂ ਆ। ਤੇ ਆਪਾਂ ਨੇ ਜਿਹੜੀ ਬਰਸੀਨ ਵਾਲੀ ਸੀ ਕੁੱਟਤੀ, ਦੇਖੋ ਇਹ ਰਿਹਾ, ਮਤਲਬ ਲਾਓ ਤੁਸੀਂ 50-60 ਕਿੱਲੋ ਸਰ੍ਹੋਂ ਹੋਣੀ ਹੈ ਸਾਰੀ। ਤੇ ਇਹ ਮਤਲਬ ਜਿਹੜੀ ਕਣਕ ਦੇ ਆਲੇ ਦੁਆਲੇ ਸੀ ਆਪਾਂ ਚੱਕ ਲਿਆ ਸਾਰੀ, ਤੇ ਇੱਧਰ ਸਾਰੀ ਗੇਰਤੀ ਲਿਆਣ ਕੇ। ਤੇ ਹੁਣ ਇਹਨੂੰ ਕੁੱਟ ਕੇ ਆਪਾਂ ਗੋਭੀ ਸਰ੍ਹੋਂ ਜਿਹੜੀ ਉਹ ਲੈ ਕੇ ਆਵਾਂਗੇ। ਤੇ ਪਹਿਲਾਂ ਇਹਨੂੰ ਕੁੱਟ ਦਈਏ ਤੇ ਅੱਜ ਦੀ ਧੁੱਪ ਲੱਗ ਕੇ ਸ਼ਾਮ ਨੂੰ ਇਹ ਕੁੱਟ ਦਿਆਂਗੇ। ਤੇ ਬਰਸੀਨ ਵਾਲੀ ਆਪਾਂ ਕੁੱਟ ਏ ਦਿੱਤੀ ਆ ਦੇਖੋ, ਤੇ ਲਾ ਲਓ 60-70 ਕਿੱਲੋ ਥੈਲਾ, ਅੱਧਾ ਡੇਢ ਕੁ ਥੈਲਾ ਹੋਣਾ। ਤੇ ਬਾਕੀ ਦੇਖਦੇ ਹਾਂ ਇਹਦਾ ਕੀ ਝਾੜ ਨਿਕਲੂਗਾ ਤੇ ਗੋਭੀ ਸਰ੍ਹੋਂ ਦਾ ਕੀ ਝਾੜ ਨਿਕਲੂਗਾ। ਤੇ ਆਪਣਾ ਮੋਟੂ ਦਿਖਾਉਂਦੇ ਆ ਤੁਹਾਨੂੰ ਅੱਜ। ਉਹ ਦੇਖੋ ਬਈ, ਮੋਟੂ ਦਿਖਾਵਾਂ ਤੁਹਾਨੂੰ ਕਿੱਥਾ ਵੜ ਰਿਹਾ ਇਹਨੇ ਸਰ੍ਹੋਂ ਕਾ। ਇਹ ਦੇਖੋ ਬਈ, ਇਹ ਦੇਖੋ ਕਿੱਥਾ ਲੁਕਿਆ ਬੈਠਾ ਮੋਟੂ। ਆਹ ਦੇਖ, ਉਹ ਦੇਖੋ ਬਈ, ਇਹਨੂੰ ਤਾਂ ਨਜ਼ਾਰੇ ਆ ਰਹੇ ਆ ਜਿੱਦਣ ਕੀ ਸਰ੍ਹੋਂ ਗਿਰਾ ਉਰਾ, ਰੋਜ਼ ਵਿੱਚ ਵੜ ਕਾ ਬੈਠ ਜਾ ਤੇ ਨਿਕਲਦਾ ਹੀ ਨਹੀਂ ਸਾਰਾ ਸਾਰਾ ਦਿਨ ਇਸ ਮਾਂ ਤੇ। ਦੋਏ ਪਤਲੂ ਵੀ ਆ ਜਾ, ਪਤਲੂ ਗਿਆ ਹੋਇਆ ਤੇ ਉਹ ਕਿਸੇ ਕੇ ਆਪਾਂ ਨੇ ਦੇ ਦਿੱਤਾ ਤਾਂ ਤੁਹਾਨੂੰ ਪਤਾ ਹੀ ਆ, ਪਰ ਉਸਕਾ ਉਸ ਘਰਾਂ ਜੀ ਨਹੀਂ ਲੱਗਦਾ, ਫਿਰ ਰੋਜ਼ ਇਸਕੇ ਲਵਾ ਜਾ, ਦੋਏ ਗਾਹ ਮਚਾਵਾਂ ਇਸ ਸਰ੍ਹੋਂ ਮਾ।
ਜਿਹੜੀ ਉੱਥੇ
ਜੋ ਫੁੱਲ ਫਿਰ ਰਹੇ। ਤੇ ਆਪਣੀ ਵੀਰੋ ਘੁੱਗੀ ਦੇਖੋ ਬੈਠੀ ਆ, ਉਹ ਭੱਜ ਗਈ ਅੱਜ ਤਾਂ, ਉੱਡ ਗਈ ਵੀ, ਡਰ ਗਈ, ਉਹ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਫੇਰ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ 25 ਮਾਰਚ ਤੇ ਦਿਨ ਹੋ ਗਏ ਵੀਰੋ 9:45 ਸਵੇਰ ਕੇ। ਤੇ ਮੌਸਮ ਦੇਖ ਲਓ ਸਾਰੇ ਸਾਹਮਣੇ, ਰੋਜ਼ ਦੀ ਤਰ੍ਹਾਂ ਅੱਜ ਵੀ ਵਧੀਆ ਧੁੱਪ ਨਿਕਲੀ ਹੋਈ ਆ। ਤੇ ਤੁਹਾਨੂੰ ਪਤਾ ਹੀ ਆ ਵੀਰੋ ਅੱਜ 25 ਮਾਰਚ ਹੋ ਗਈ ਤੇ ਕਣਕਾਂ ਵੀ ਤੁਹਾਨੂੰ ਪਤਾ ਹੀ ਆਉਣ ਵਾਲੀ ਹੋ ਗਈਆਂ, 10-15 ਦਿਨਾਂ ਤੱਕ ਜਿਹੜੀ ਕਣਕਾਂ ਵੱਢਣ ਲੱਗ ਜਾਣਗੀਆਂ। ਤੇ ਆਪਾਂ ਜਿਹੜੀ ਵੀਰੋ ਲਿਆਏ ਆ ਸਰ੍ਹੋਂ ਤੇ ਕਣਕ ਦੇ ਆਲੇ ਦੁਆਲੇ ਜਿੰਨੀ ਵੀ ਆਪਾਂ ਵੱਢੀ ਸਾਰੀ ਚੱਕ ਲਏ ਆ, ਦੇਖੋ ਲਾ ਤਾ ਢੇਰ। ਤੇ ਜਿਹੜੀ ਆਪਾਂ ਬਰਸੀਨ ਵਾਲੀ ਸਰ੍ਹੋਂ ਸੀ ਉਹ ਇੱਧਰ ਦੇਖੋ ਕੁੱਟਤੀ ਤੇ ਕੁੱਟ ਕੇ ਆਹ ਨਿਕਲਿਆ ਦੇਖੋ ਬਈ ਝਾੜ ਥੋੜ੍ਹਾ ਜਿਹਾ ਹੋਣਾ, ਲਾ ਲਓ ਥੈਲੇ ਤੋਂ ਉੱਪਰ ਲਾ ਲਓ 60-70 ਕਿੱਲੋ ਸਰ੍ਹੋਂ ਹੋਣੀ ਇਹ। ਤੇ ਬਾਕੀ ਇਹ ਦੇਖਦੇ ਆ ਵੀਰੋ ਜਿਹੜੀ ਆਲੇ ਦੁਆਲੇ ਕਣਕ ਦੀ ਸੀ ਕਿੰਨੀ ਨਿਕਲਦੀ ਆ। ਤੇ ਜਿਹੜੀ ਵੀਰੋ ਗੋਭੀ ਸਰ੍ਹੋਂ ਆ ਉਹ ਆਪਾਂ ਹਲੇ ਠਹਿਰ ਕੇ ਲੈ ਕੇ ਆਵਾਂਗੇ, ਕਿਉਂਕਿ ਇਹਨੂੰ ਪਹਿਲਾਂ ਕੁੱਟ ਲਈਏ ਤੇ ਫਿਰ ਉਹਨੂੰ ਅਲੱਗ ਕੁੱਟਾਂਗੇ। ਤੇ ਉਹ ਹਲੇ ਉੱਥੇ ਪਈ ਆ ਖੇਤਾਂ 'ਚ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ। ਇੱਦਾਂ ਹੀ ਆਪਾਂ ਵੱਢੀ ਪਈ ਜਿਵੇਂ ਐਵੇਂ ਹੀ ਪਈ ਆ। ਤੇ ਬਾਕੀ ਸਵੇਰ ਕੇ ਵੀਰੋ 9:45 ਕਾ ਟਾਈਮ ਆ ਤੇ ਗਰਮੀ ਦੇਖੋ ਵੀਰੋ, ਧੁੱਪ ਕਿਤਨੀ ਚੜ੍ਹ ਗਈ, ਕਿਉਂਕਿ ਤੁਹਾਨੂੰ ਪਤਾ ਟਾਈਮ ਆ ਗਿਆ ਗਰਮੀਆਂ ਦਾ। ਤੇ ਆਹ ਦੇਖ ਲਓ ਕਿੰਨੀ ਧੁੱਪ ਚੜ੍ਹ ਗਈ 9:45 ਵਜੇ। ਤੇ ਬਾਕੀ ਹੁਣ ਚੱਲਾਂਗੇ ਵੀਰੋ ਖੇਤ ਮਾ ਤੇ ਉੱਥੇ ਵੀਰੋ ਤੇ ਰਾਤ ਆਪਣੀ ਜਿਹੜੀ ਬੀਤੀ ਰਾਤ ਆ ਆਪਣੇ ਮੋਟਰਾਂ ਦੀ, ਕਈ ਮੋਟਰਾਂ ਦੀ ਕੇਬਲਾਂ ਵੱਢੀਆਂ ਗਈਆਂ ਚੋਰਾਂ ਨੇ। ਤੇ ਉਹ ਵੀ ਦੇਖਦੇ ਹਾਂ ਜਾ ਕੇ, ਕਿਉਂਕਿ ਚੋਰ ਵੀਰੋ ਲੱਗੇ ਆਉਣਾ, ਇਹੀ ਟਾਈਮ ਹੁੰਦਾ ਚੋਰਾਂ ਦਾ। ਤੇ ਪਹਿਲਾਂ ਵੀ ਆਪਣੀ ਬਹੁਤ ਕੇਬਲਾਂ ਵੱਢਦੀਆਂ ਸੀ, ਪਰ ਹੁਣ ਫੇਰ ਮਤਲਬ ਉਹ ਕੇਬਲਾਂ ਲੈ ਕੇ ਵੱਢ ਕੇ ਮੋਟਰਾਂ ਦੀ, ਉਹ ਵੀ ਦੇਖਦੇ ਹਾਂ ਜਾ ਕੇ। ਤੇ ਚਲੋ ਫਿਰ ਚੱਲਦੇ ਹਾਂ ਖੇਤਾਂ 'ਚ, ਮਿਲਦੇ ਹਾਂ ਉੱਥੇ ਜਾ ਕੇ।
ਆਪਣੇ ਗੁਲਾਬ ਦੇਖੋ ਬਈ, ਖਿਲ ਰਹੇ ਆ ਵਧੀਆ, ਤੇ ਹਰ ਰੋਜ਼ ਇੱਕ ਨਵਾਂ ਗੁਲਾਬ ਖਿਲਦਾ ਦੇਖੋ ਵਧੀਆ, ਕਿਉਂਕਿ ਆ ਵੀ ਇਸੇ ਮੌਸਮ 'ਚ ਖਿਲਦੇ ਆ। ਤੇ ਬਾਕੀ ਆਪਣੇ ਸਪਲੈਂਡਰ ਕਾਫੀ ਦਿਨ ਹੋ ਗਏ ਵਿਚਾਰਾ ਇਹ ਵੀ ਧੋਇਆ ਨਹੀਂ ਹੈਗਾ, ਬੁਰਾ ਹਾਲ ਹੋ ਰਿਹਾ ਕਿਉਂਕਿ ਕੰਮ ਬਹੁਤ ਆ ਵੀਰੋ। ਤੇ ਉੱਧਰ ਦੇਖ ਲਓ ਆਪਣੀ ਮੱਝਾਂ ਮੁੱਝਾਂ ਬੰਨ੍ਹਤੀਆਂ, ਕਿਉਂਕਿ ਧੁੱਪ ਬਹੁਤ ਆਉਣ ਲੱਗੀ, ਇਸ ਕਰਕੇ ਆਪਾਂ ਸਾਜਰੇ ਹੀ ਬੰਨ੍ਹ ਦਿੰਦੇ ਹਾਂ। ਤੇ ਆਹ ਦੇਖ ਲਓ ਤੇਰੇ ਸਾਹਮਣੇ ਕੱਖ ਕੁੱਖ ਖਾ ਕੇ ਬੈਠ ਵੀ ਗਈਆਂ ਸਾਰੀਆਂ। ਇੱਧਰ ਦੇਖੋ ਬਈ ਆਪਣੀ ਤੂੜੀ ਦਾ ਕੀ ਹਾਲ ਕਰਿਆ ਮੁਰਗਿਆਂ ਨੇ, ਆਹ ਦੇਖ ਲਓ, ਆਹ ਦੇਖ ਲਓ ਬਈ ਕਿਵੇਂ ਖਿੰਡਾ ਰੱਖੀ ਆ। ਇਹ ਬਹੁਤ ਸ਼ੈਤਾਨ ਮੁਰਗੇ ਆ, ਸਾਰੀ ਤੂੜੀ ਖਿੰਡਾ ਤੀ। ਤੇ ਤੂੜੀ ਵੀਰੋ ਆਪਣੀ ਖਤਮ ਹੋ ਗਈ, ਕਿਸੇ ਤੋਂ ਲਈ ਸੀ ਇਹ 4-5 ਕੁਆਂਟਲ, ਬਾਕੀ ਪੰਡਾਂ ਉਹ ਪਈਆਂ। ਤੇ ਮੁਰਗਿਆਂ ਨੇ ਦੇਖੋ ਵੀਰੋ ਕਿਵੇਂ ਖਿੰਡਾ ਤੀ ਸਾਰੀ। ਕਣਕਾਂ ਦੇਖ ਲਓ ਬਾਈ, ਦਿਨ ਪਰ ਦਿਨ ਕਿਸ ਤਰ੍ਹਾਂ ਮਤਲਬ ਪੱਕਦੀ ਜਾ ਰਹੀਆਂ, ਦੇਖ ਲਓ। ਹਰ ਦਿਨ ਇਹਨਾਂ ਨੂੰ ਪੂਰਾ ਫਰਕ ਪੈ ਰਿਹਾ, ਹਰ ਦਿਨ ਦਿਨ ਘੰਟੇ ਘੰਟੇ ਦਾ ਫਰਕ ਪੈ ਰਿਹਾ। ਦੇਖੋ ਵੀਰੋ, ਜਿਵੇਂ ਜਿਵੇਂ ਗਰਮੀ ਪੈ ਰਹੀ ਹੈ, ਉਵੇਂ ਉਵੇਂ ਕਣਕ ਪੱਕਦੀ ਜਾ ਰਹੀ ਹੈ। ਦੇਖੋ ਵੀਰੋ, ਡੇਕ ਤੇ ਵੀ ਆਪਣੀ ਤੇ ਪੱਤੇ ਆ ਗਏ ਵਧੀਆ ਤੇ ਫੁੱਲ ਖਿੜ ਗਏ, ਦੇਖੋ ਕਿੰਨੇ ਵਧੀਆ। ਹਾਂਜੀ ਵੀਰੋ, ਪਹੁੰਚ ਗਏ ਆਪਾਂ ਖੇਤਾਂ 'ਚ ਤੇ ਮੋਟਰ ਤੇ ਆਪਣੀ ਤੇ ਆ ਗਏ। ਤੇ ਮੋਟਰ ਤੇ ਵੀਰੋ ਕੱਲ੍ਹ ਜਿਹੜੀ ਆਪਣੀ ਬੀਤੀ ਰਾਤ ਆ ਤੇ ਚੋਰ ਆਪਣੀ ਕੇਬਲਾਂ ਲੈ ਗਏ ਮੋਟਰਾਂ ਦੀ, ਕਈਆਂ ਦੇ ਵੱਢ ਗਏ ਤੇ ਆਪਣੀ ਮੋਟਰ ਦੀ ਬਚਾਓ ਰਹਿ ਗਈ ਕੇਬਲ। ਤੇ ਆ ਦੇਖੋ ਬਈ, ਤੇ ਚੋਰ ਆ ਬਈ ਜਿਹੜੇ ਜਿੰਨੀ ਵੀ ਬਾਹਰ ਕੇਬਲ ਦਿਖਦੀ ਹੈ, ਜਿਵੇਂ ਉੱਥੋਂ ਲੈ ਕੇ ਬੋਰ ਤੋਂ ਲੈ ਕੇ ਇੱਥੇ ਤੱਕ ਸਾਰੀ ਜਿੰਨੀ ਬਾਹਰ ਉਹਨਾਂ ਨੂੰ ਨਜ਼ਰ ਆਉਂਦੀ ਹੈ, ਸਾਰੀ ਵੱਢ ਲੈ ਜਾਂਦੇ ਆ। ਤੇ ਚੋਰਾਂ ਨੂੰ ਇੱਕ ਬੇਨਤੀ ਆ ਬਈ, ਜੇ ਲੈ ਜਾਣੀ ਹੋਏ ਕਰਾ, ਮਾੜੀ ਜਿਹੀ ਬੋਰ ਤੋਂ ਉਰੇ ਤੋਂ ਵੱਢ ਲਿਆ ਕਰੋ, ਕਿਉਂਕਿ ਇੰਨੇ ਬੇਵਕੂਫ ਆ ਸਹੁਰੇ, ਕੇਬਲ ਵੱਢ ਕੇ ਲੈ ਜਾਂ। ਤੇ ਬੋਰ ਕੇ ਐਨ ਵੀਰੋ, ਉਹ ਜਾੜਾ ਜਿਹੜੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਜਾੜਾ ਵੀਰੋ ਦੇਖੋ, ਐਨ ਜੜ ਤੋਂ ਲੈ ਜਾਂਦੇ ਆ ਬਈ ਬੰਦਾ ਮੁੜ ਕੇ ਜੋੜ ਨਾ ਲਾਣ ਜੋਗਾ ਰਹੇ। ਤੇ ਚਲੋ ਵਧੀਆ, ਪਰ ਇਹ ਗਲਤ ਗੱਲ ਆ ਉਹਨਾਂ ਦੀ। ਪਰ ਚੋਰ ਸਹੁਰੇ ਚੋਰੀ ਤੋਂ ਲੈ ਜਾਂਦਾ ਮੈਂ ਕਰਕਾ ਕੇਬਲ ਮਾੜੀ ਜਿਹੀ ਇੱਧਰ ਤੋਂ ਵੱਢ ਲਿਆ ਕਰੋ ਵੀ ਬੰਦਾ ਜੋੜ ਤਾਂ ਲਾ ਲਵੇ। ਇੰਨੇ ਬੇਵਕੂਫ ਚੋਰ ਆ ਸਹੁਰੇ। ਤੇ ਬਈ ਉਹ ਕੰਮ ਆ ਜਿਹੜਾ, ਤੇ ਆਪਣੀ ਕਈ ਮੋਟਰਾਂ ਦੀ ਕੇਬਲਾਂ ਵੱਢ ਗਈਆਂ ਤੇ ਪਿੱਛੇ ਸਾਰੀ ਮੋਟਰਾਂ, ਸੱਤ ਅੱਠ ਮੋਟਰਾਂ ਦੀ ਜਿਹੜੀਆਂ ਉਹਨਾਂ ਦੀ ਕੇਬਲਾਂ ਲੈ ਕੇ ਵੱਢ ਗਏ ਤੇ ਆਪਣੀ ਕਈ ਮੋਟਰਾਂ ਬਚ ਗਈਆਂ ਇੱਧਰ ਇੱਧਰ ਦੇ ਇਲਾਕੇ 'ਚ।
ਤੇ ਇੱਕ ਆਹ ਮੋਟਰ ਬਚ ਗਈ ਤੇ ਬਾਕੀ ਉਹ ਪਰੇ ਪਰੇ ਸੜਕ ਤੋਂ ਜਿੰਨੀ ਵੀ ਜੰਗਲ ਦੇ ਨਾਲ ਨਾਲ ਸਾਰੀਆਂ ਦੀ ਕੇਬਲਾਂ ਵੱਢ ਗਈਆਂ ਰਾਤ ਤੇ ਚੋਰਾਂ ਨੇ। ਤੇ ਮਤਲਬ ਇਸ ਸੀਜ਼ਨ ਪਹਿਲੇ ਵਾਰ ਚੋਰੀ ਹੋਈ ਆ, ਕਿਉਂਕਿ ਪਹਿਲਾਂ ਵੀ ਬਹੁਤ ਹੁੰਦੀਆਂ ਸੀ ਵੀਰੋ, ਇਸੇ ਟਾਈਮ ਹੁੰਦੀਆਂ ਕਣਕਾਂ ਦੇ ਟਾਈਮ। ਤੇ ਪਿਛਲੀ ਵਾਰ ਚੋਰ ਫੜੇ ਵੀ ਗਏ ਸੀ ਤੇ ਮੁੜ ਕੇ ਚੋਰੀਆਂ ਨਹੀਂ ਹੋਈਆਂ ਸੀ, ਪਰ ਫੇਰ ਕੱਲ੍ਹ ਜਿਹੜੀ ਰਾਤ ਬੀਤੀ ਆ ਤੇ ਕਈ ਮੋਟਰਾਂ ਦੀ ਕੇਬਲਾਂ ਚੋਰੀ ਹੋ ਗਈਆਂ। ਤੇ ਕਣਕ ਬਾਕੀ ਦੇਖ ਲਓ ਆਪਣੀ, ਦਿਨ ਪਰ ਦਿਨ ਵੀਰੋ ਰੰਗ ਬਦਲ ਰਿਹਾ, ਕਿਉਂਕਿ ਗਰਮੀ ਲੱਗੀ ਪੈਣ। ਤੇ ਦੇਖੋ ਕਿਵੇਂ ਦਿਨ ਪਰ ਦਿਨ ਪੱਕਦੀ ਜਾ ਰਹੀ ਹੈ ਕਣਕ। ਤੇ ਬਾਕੀ ਸਰ੍ਹੋਂ ਆ ਜਿਹੜੀ ਆਪਾਂ ਨੇ ਵੀਰੋ ਸਾਰੀ ਇੱਥੋਂ ਚੱਕ ਲਈ ਕਣਕ ਦੇ ਆਲੇ ਦੁਆਲੇ ਤੋਂ। ਤੇ ਸੜਕ ਦੇ ਕੋਲ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਸੜਕ ਦੇ ਕੋਲ ਥੋੜ੍ਹੀ ਥੋੜ੍ਹੀ ਰਹਿ ਰਹੀ ਆ ਤੇ ਉਹ ਹਲੇ ਠਹਿਰ ਕੇ ਚੱਕਾਂਗੇ, ਅੱਜ ਦੀ ਧੁੱਪ ਲੱਗ ਜਾਣ ਦੇ। ਤੇ ਇੱਕ ਪੰਡ ਆਪਣੀ ਉਹ ਉੱਪਰਲੀ ਕਿੱਲੇ 'ਚ ਪਈ ਆ, ਉਹ ਆਪਣੇ ਤੋਂ ਕੱਲ੍ਹ ਚੱਕੀ ਨਹੀਂ ਗਈ ਸੀ ਤੇ ਇਸ ਕਰਕੇ ਆਪਾਂ ਛੱਡਤੀ ਤੇ ਉਹ ਸ਼ਾਮ ਨੂੰ ਲੈ ਜਾਵਾਂਗੇ। ਤੇ ਬਾਕੀ ਆਪਣੀ ਪਰੇ ਰਹਿੰਦੀ ਜਿਹੜੀ ਉੱਦਣ ਆਪਾਂ ਨੇ ਗੋਭੀ ਸਰ੍ਹੋਂ ਵੱਢੀ ਆ, ਤੇ ਉਹ ਦੇਖਾਂਗੇ। ਤੇ ਬਾਕੀ ਗੱਠਿਆਂ ਨੂੰ ਪਾਣੀ ਪੂਣੀ ਲਾ ਤਾ, ਦੇਖੋ ਬਈ ਗੱਠੇ ਵਧੀਆ ਹੋ ਗਏ। ਤੇ ਆਪਣੀ ਭਿੰਡੀਆਂ ਵੀ ਹੋ ਗਈਆਂ, ਲਾਏ ਸੀ ਬੀਜ। ਆਹ ਦੇਖੋ ਬਈ ਭਿੰਡੀਆਂ ਆਪਾਂ ਨੇ ਲਵੇ ਲਵੇ ਨਾ ਗੱਠਿਆਂ ਦੇ ਨੇੜੇ ਨੇੜੇ ਸਾਰੇ ਬੀਜ ਲਾਤੇ ਸੀ, ਹੋ ਗਏ ਵਧੀਆ, ਕਬਾੜ ਜਿਹਾ ਹੋ ਗਿਆ। ਤੇ ਥੋੜ੍ਹਾ ਜਿਹਾ ਬੱਤ ਆ ਜਾਣਗੇ, ਫਿਰ ਆਪਾਂ ਪੱਟ ਦੇਂਗੇ। ਤੇ ਗੱਠੇ ਵੀ ਆਪਣੇ ਦੇਖੋ ਲੱਗੇ ਬੈਠਣ, ਪਾਣੀ ਲਾਇਆ ਸੀ ਇਹਨਾਂ ਨੂੰ ਕੱਲ੍ਹ। ਤੇ ਇੱਧਰ ਟਮਾਟਰ ਬਈ, ਟਮਾਟਰਾਂ ਦੀ ਵੇਲਾਂ ਤੀਆਂ ਬਈ, ਤੇ ਇਸ ਕਰਕੇ ਆਪਾਂ ਨੇ ਡੰਡੇ ਕੱਢ ਦੀ ਆਲੇ ਦੁਆਲੇ, ਉਹ ਦੇਖੋ। ਤੇ ਇੱਧਰ ਵੀ ਇੱਕ ਕੱਢਤਾ, ਡੰਡੇ ਕੱਢ ਕੇ ਬਈ ਇਹਨਾਂ ਕੇ ਨਾਲ ਬੰਨ੍ਹ ਦਈਏ, ਕਿਉਂਕਿ ਟਮਾਟਰਾਂ ਦੀ ਵੇਲਾਂ ਬਹੁਤ ਉੱਪਰ ਉੱਪਰ ਜਾਵਾਂ। ਤੇ ਵਧੀਆ ਟਮਾਟਰ ਹੋ ਰਹੇ ਆ। ਬਾਕੀ ਇੱਧਰ ਆਪਣਾ ਨਾਸਲ ਹੋ ਗਿਆ ਤੇ ਗਾਜਰਾਂ ਪੱਕ ਗਈਆਂ ਤੇ ਇਹ ਪੱਟਣੀਆਂ। ਤੇ ਉੱਧਰ ਪਾਲਕ ਦੇਖੋ ਕਿੱਡੀ ਕਿੱਡੀ ਪੱਕ ਗਈ। ਤੇ ਇਹਨਾਂ ਨੂੰ ਥੋੜ੍ਹੀ ਜਿਹੀ ਬੱਤ ਆ ਗਈ ਵੀਰੋ, ਆਪਾਂ ਥੋੜ੍ਹੀ ਜਿਹੀ ਤੇ ਪੱਟ ਕੇ ਸਾਰੀ ਨੂੰ ਇੱਥੇ ਭਿੰਡੀਆਂ ਹੋਰ ਲਾਵਾਂਗੇ। ਤੇ ਬਾਕੀ ਸਿੰਗਰੇ ਸੁੰਗਰੇ ਆਪਣੇ ਹੋ ਗਏ। ਤੇ ਉਰਾ ਬਾਈ ਉਹ ਪੈੜਾਂ ਪੈ ਗਈਆਂ, ਆਪਣਾ ਕੱਟਾ ਵੜ ਗਿਆ ਤਾ ਕੱਲ੍ਹ ਉਰਾ। ਤੇ ਕੱਟੇ ਨੂੰ ਆਪਾਂ ਕੱਲ੍ਹ ਸਰ੍ਹੋਂ ਚੱਕਣ ਆਏ ਤੇ ਉਰਾ ਲਿਆਏ ਤੇ ਮਹਾਂ ਦੁਬੜਾ ਖਾ ਲੇਗਾ, ਪਰ ਸ਼ੈਤਾਨ ਉਹ ਦੁਬੜਾ ਕਿੱਥੇ ਕਰਦਾ, ਉਹ ਵਿੱਚ ਵੜ ਗਿਆ ਤੇ ਫਿਰ ਆਪਾਂ ਉੱਥੇ ਹੀ ਬੰਨ੍ਹੇ ਉਹਨੂੰ। ਅੱਜ ਆਪਾਂ ਵੀਰੋ ਗਾਜਰਾਂ ਔਰ ਪਾਲਕ ਜਿਹੜੀ ਪੱਕ ਰਹੀ ਆ ਪੱਟਣ ਆਏ ਤੇ, ਕਿਉਂਕਿ ਉਰੇ ਆਪਾਂ ਨੇ ਭਿੰਡੀਆਂ ਦੇ ਬੀਜ ਲਾਣੇ ਆ, ਪਰ ਥੋੜ੍ਹਾ ਜਿਹਾ ਗਿੱਲਾ ਹੈ ਤੇ ਇਸ ਕਰਕੇ ਆਪਾਂ ਅੱਜ ਕਰਦੇ ਨਹੀਂ। ਤੇ ਕੱਲ੍ਹ ਨੂੰ ਦੇਖਦੇ ਹਾਂ ਕਿ ਥੋੜ੍ਹਾ ਜਿਹਾ ਬੱਤ ਆ ਗਈ। ਤੇ ਬਾਕੀ ਕਣਕ ਕੁਣਕ ਦੇਖ ਲਓ ਬਈ, 10 ਕੁ 15 ਦਿਨਾਂ ਤੱਕ ਸਾਰੀ ਕਣਕ ਵੱਢਣ ਵਾਲੀ ਹੋ ਜਾਏਗੀ, ਕਿਉਂਕਿ ਦਿਨ ਪਰ ਦਿਨ ਜਿੰਨੀ ਗਰਮੀ ਪੈ ਰਹੀ ਆ ਉਨੀ ਪੱਕ ਰਹੀ ਆ। ਤੇ ਹੁਣ ਚੱਲਦੇ ਹਾਂ ਵੀਰੋ ਆਪਾਂ ਪਰਲੀ, ਜਿੱਥੇ ਆਪਾਂ ਨੇ ਗੋਭੀ ਸਰ੍ਹੋਂ ਵੱਢੀ ਹੋਈ ਆ, ਦੇਖ ਕੇ ਆਉਂਦੇ ਹਾਂ ਕਿਵੇਂ ਦੀ ਹੋ ਰਹੀ ਆ। ਤੇ ਥੋੜ੍ਹੀ ਜਿਹੀ ਧੁੱਪ ਹੋਰ ਲੱਗ ਜੂਗੀ ਅੱਗੇ, ਤੇ ਸ਼ਾਮ ਨੂੰ ਦੇਖਦੇ ਹਾਂ ਆਪਾਂ ਚੱਕਦੇ ਹਾਂ। ਤੇ ਬਾਕੀ ਜੰਗਲ ਦੇ ਕੋਲ ਦੇਖਦੇ ਹਾਂ, ਉੱਥੇ ਕਈ ਦਿਨ ਹੋ ਗਏ ਆਪਾਂ ਗੇੜਾ ਨਹੀਂ ਮਾਰਿਆ। ਚਲੋ ਫਿਰ ਚੱਲਦੇ ਹਾਂ।
ਆਹ ਸਰ੍ਹੋਂ ਰਹਿ ਗਈ ਬਈ ਆਪਣੀ ਥੋੜ੍ਹੀ ਜਿਹੀ, ਤੇ ਆਹ ਪਈ ਸੀ ਨਾਲ ਨਾਲ, ਤੇ ਉਹ ਸੜਕ ਦੇ ਕੋਲ ਕੋਲ ਬਾਕੀ ਆਪਾਂ ਸਾਰੀ ਚੱਕਤੀ ਸੀ। ਤੇ ਇਹਨੂੰ ਅੱਜ ਦੀ ਧੁੱਪ ਲੱਗ ਜਾਣ ਦੇ, ਸ਼ਾਮ ਨੂੰ ਲੈ ਜਾਵਾਂਗੇ ਆਪਾਂ ਸਾਰੀ ਨੂੰ ਉਠਾ ਕੇ। ਲੈ ਵੀ ਮਿੱਤਰੋ, ਉਹ ਦੇਖੋ ਇੱਕ ਕਿਆਰਾ ਆਪਾਂ ਨੇ ਜਿਹੜਾ ਪਰਸੋਂ ਚੌਥ ਵੱਢਿਆ ਤਾ, ਤੇ ਥੋੜ੍ਹੀ ਨਰਮ ਆ, ਇਹ ਦੇਖ ਲਓ। ਤੇ ਅੱਜ ਦੀ ਧੁੱਪ ਲੱਗ ਜਾਣ ਦੇ ਇਹਨੂੰ, ਫਿਰ ਆਪਾਂ ਚੱਕਾਂਗੇ। ਦੇਖ ਲਓ, ਹਜੇ ਗਿੱਲੀ ਪਈ ਆ ਸਰ੍ਹੋਂ, ਤੇ ਧੁੱਪ ਜਿਹੀ ਲੱਗ ਜਾਣ ਦੇ। ਉਹ ਦੇਖੋ ਪੂਰਾ ਸਾਰਾ ਕਿਆਰਾ ਹੈ ਗੋਭੀ ਸਰ੍ਹੋਂ ਦਾ। ਆਹ ਦੇਖ ਲਓ ਵੀ ਮੋਟੀ ਸਰ੍ਹੋਂ ਇਹ, ਤੇ ਇਹਨੂੰ ਆਪਾਂ ਅਲੱਗ ਕੁੱਟਾਂਗੇ। ਤੇ ਇੱਕ ਇੰਨਾ ਹੀ ਕਿਆਰਾ ਵੀਰੋ ਨਦੀ ਕੋਲ ਆਪਾਂ ਜਿਹੜਾ ਵੱਢਿਆ ਹੋਇਆ ਨਹਿਰ ਕੋਲ, ਤੇ ਇਹਨੂੰ ਆਪਾਂ ਨੇ ਦੇਖਦੇ ਹਾਂ ਸ਼ਾਮ ਨੂੰ, ਪਹਿਲਾਂ ਉਹਨੂੰ ਜਿਹੜੀ ਘਰੇ ਆ ਉਹਨੂੰ ਕੁੱਟ ਕੇ ਤੇ ਸ਼ਾਮ ਨੂੰ ਚੱਕ ਲੈ ਜਾਂਦੇ ਹਾਂ, ਕਿਉਂਕਿ ਜੇ ਜ਼ਿਆਦਾ ਪੱਕ ਗਈ ਵੀਰੋ ਚੱਕਦੇ ਸਮੇਂ ਦਿੱਕਤ ਹੁੰਦੀ ਹੈ, ਝੜ ਜਾਂਦੀ ਹੈ। ਤੇ ਸਾਰਾ ਕਿਆਰਾ ਕੱਲ੍ਹ ਦੇਖਦੇ ਹਾਂ, ਸ਼ਾਮ ਨੂੰ ਚੱਕਦੇ ਹਾਂ ਅੱਜ। ਲਓ ਵੀ ਆਪਣਾ ਇਹ ਕਿੱਲਾ ਆਪਾਂ ਨੇ ਜਿਹੜਾ ਸੜਕ ਤੋਂ ਨੀਚੇ ਆ, ਜਿਹਦੇ ਤੇ ਆਪਾਂ 11-21 ਲਾਈ ਹੋਈ ਸੀ, ਉਹ ਕਿੱਲਾ ਇਹ ਵੀਰੋ। ਉਹ ਪਈ ਆ ਆਪਣੀ ਪਰਾਲੀ, ਤੇ ਬਾਕੀ ਅੱਧੇ ਕਿੱਲੇ ਦੀ ਉਹ ਅੱਧੀ ਖਲਾਤੀ। ਤੇ ਇਹਦੇ ਵਿੱਚ ਵੀਰੋ ਆਪਾਂ ਨੇ ਸਭ ਤੋਂ ਅਗੇਤਾ ਇਹ ਬੀਜਿਆ ਸੀ, ਤੇ ਦੇਖੋ ਕਿਵੇਂ ਪੱਕ ਕੇ ਪਿਲਕ ਲੱਗਾ ਮਾਰਨ ਪੂਰੀ ਇਹ ਵੀ। ਤੇ ਦੇਖ ਕੇ ਆਉਂਦੇ ਆਪਾਂ ਗੇੜਾ ਮਾਰ ਕੇ। ਤੇ ਆਹ ਦੇਖੋ ਵੀਰੋ, ਬੱਲ ਸੁੱਕ ਰਹੀ ਜਿਹੜੀ, ਇਹਨੂੰ ਸੁੰਡੀ ਪਈ ਹੋਈ ਆ। ਦੇਖੋ ਆਹ ਕਣਕ ਦੇਖੋ ਵੀਰੋ ਕਿਵੇਂ ਪੂਰੀ ਪੱਕ ਗਈ ਆ। ਦੇਖੋ ਆਹ ਕਣਕ ਵੀਰੋ, ਦੇਖੋ ਕਿਵੇਂ ਇਹ ਮੈਨੂੰ ਲੱਗਦਾ ਹਫ਼ਤੇ ਚ ਵੱਢ ਜੂਗੀ ਇਹ ਕਣਕ। ਤੇ ਪੂਰੀ ਦੇਖੋ ਮਾੜੀ ਮੋਟੀ ਰਹਿ ਗਈ, ਕਿਉਂਕਿ ਦੇਖੋ ਪੂਰੀ ਪਿਲਕ ਲੱਗੀ ਮਾਰਨ। ਤੇ ਆਹ ਆਪਣੀ ਆ ਦੇਖੋ, ਆਪਣੀ ਹਲੇ ਥੋੜ੍ਹੀ ਹਰੀ ਆ। ਤੇ ਬਾਕੀ ਇੱਧਰ ਦੇਖੋ ਵੀਰੋ, ਬੱਲਾਂ ਕਿਤੇ ਕਿਤੇ ਮੁੜਨ ਵੀ ਲੱਗੀਆਂ। ਹਾਲੇ ਹਫ਼ਤੇ 10 ਦਿਨ ਤੱਕ ਆਹ ਕਣਕ ਵੱਢਣ ਵਾਲੀ ਹੋ ਜੂਗੀ। ਤੇ ਆਪਣੀ ਵੀ ਲੱਗੀ ਪਿਲਕ ਮਾਰਨ। ਤੇ ਕਾਫੀ ਦਿਨਾਂ ਬਾਅਦ ਆਏ ਆਪਾਂ ਇਹ ਕਿੱਲੇ 'ਚ ਗੇੜਾ ਮਾਰਨ। ਤੇ ਇਹ ਕਿੱਲਾ ਉਹ ਆ ਵੀਰੋ ਜਿਹੜਾ ਆਪਾਂ 11-21 ਦਾ ਲਾਇਆ ਹੋਇਆ ਸੀ। ਤੇ 11-21 ਦਾ ਕਿੱਲਾ ਲਾਇਆ ਹੋਇਆ ਸੀ। ਇਹ ਆਪਣੀ ਪਰਾਲੀ ਪਈ ਆ ਸਾਹਮਣੇ ਦੇਖੋ। ਤੇ ਮੋਟਰ ਆਪਣੀ ਬਹੁਤ ਦੂਰ ਰਹਿ ਗਈ, ਉਹ ਪਰੇ ਨੀਚੇ ਕਿੱਲਾ ਹੈ। ਤੇ ਇੱਧਰ ਵੀ ਦੇਖੋ ਪੂਰੀ ਪੱਕ ਗਈ ਕਣਕ। ਤੇ ਬਾਕੀ ਕਣਕਾਂ ਵੀਰੋ ਮੈਨੂੰ ਲੱਗਦਾ 10 ਕੁ ਦਿਨਾਂ ਤੱਕ ਵੱਢਣ ਲੱਗ ਜੂਗੀ, ਜਿਸ ਹਿਸਾਬ ਨਾਲ ਆਹ ਦਿਖ ਰਹੀ ਹੈ ਕਣਕ। ਤੇ ਆਹ ਤਾਂ ਮੈਨੂੰ ਲੱਗਦਾ ਹਫ਼ਤਾ 10 ਦਿਨ ਲਊਗੀ, ਤੇ 10 ਕੁ ਦਿਨਾਂ ਤੱਕ ਕਣਕ ਵੱਢਣ ਲੱਗ ਜੂਗੀ। ਤੇ ਗਰਮੀ ਲੱਗੀ ਪੂਰੀ ਪੈਣ। ਤੇ ਹੁਣ ਚੱਲਦੇ ਹਾਂ ਘਰ ਨੂੰ। ਤੇ ਬਾਕੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।